ਹੁਣ ਮੋਟਰਾਂ ਤੋਂ ਬਾਅਦ ਟੋਲ ਨਵੇਂ ਬਣੇ ਆਹ ਨਹਿਰਾਂ ਦੇ ਉੱਤੇ ਰਾਜਸਥਾਨ ਵਾਲਿਆਂ ਦੇ ਪੁਲਾਂ ਨੂੰ ਵੀ ਲੱਗੇ ਖੋਲ੍ਹਣ।
ਕੌਣ ਆ ਥੱਲੇ ਦੇ? ਕੌਣ ਹੈ? ਹੈਂ? ਕੀ? ਕਿਉਂ? ਸਰਗਾ ਕਿਵੇਂ ਇੱਥੇ?
ਇਹਦੇ ਨਾਲ ਹੀ ਹੁੰਦੀ ਆ ਇਹਦੇ ਚ।
ਤੇ ਬਣਾ ਕੇ ਉਹੀ ਗਏ ਆ ਉਹ।
ਵੀਡੀਓ ਤਾਂ ਨਾ ਬਣਾ ਯਾਰ।
ਤੇ ਵੀਡੀਓ ਕਿਉਂ ਨਾ ਬਣਾ ਕੇ ਲੱਗੇ ਪਏ ਆ ਤੁਸੀਂ? ਐ ਪੁਲ ਹੁਣ ਬਣਿਆ ਤੇ ਜਮਾਂ ਤੁਹਾਡੀ ਕਮਾਲ ਹੋ ਗਈ ਹੈਂ। ਪਤੰਦਰਾ ਜਮਾਂ ਤੁਸੀਂ ਤਾਂ ਬਣੇ ਪੁਲ ਨੂੰ ਹੁਣੇ ਚੁੰਬੜ ਗਏ, ਜਮਾਂ ਤੁਹਾਡੀ ਸ਼ਰਮ ਲੱਥੀ ਪਈ ਐ।
ਵੀਡੀਓ ਬਣਾਈ ਜਾਂਦਾ ਤੂੰ।
ਓਏ ਬ- ਝੋਨਾ ਲੋਕ ਲਾਈ ਨਾ, ਝੋਨਾ ਲਾ ਲਓ ਪਤੰਦਰਾ, ਤੁਸੀਂ ਪੁਲ ਨੂੰ ਵੀ ਪੈ ਗਏ ਆ।
ਤੇ ਵੀਡੀਓ ਤਾਂ ਫਿਰ ਨਾ ਬਣਾ।
ਤੇ ਚੱਜ ਦਾ ਕੰਮ ਕਰਦੇ ਤੁਸੀਂ ਵੀਡੀਓ ਨਾ ਬਣਾ ਕੇ ਤੁਹਾਡੀ।
ਬਣਾ ਲਾ ਯਾਰ ਵੀਡੀਓ।
ਨਹੀਂ ਬਾਈ ਯਾਰ, ਆ ਜਮਾਂ ਹੱਦ ਲੱਥੀ ਪਈ ਐ ਤੁਹਾਡੀ।
ਸਮਝ ਗਿਆ ਤੇਰੀ ਗੱਲ, ਅਸੀਂ ਕਿਹੜਾ ਪਕੜਦੇ ਸੀ, ਥੱਲੇ ਹੀ ਪੱਟਿਆ ਸੀ, ਕਿਹੜਾ ਪੱਟਿਆ ਤੇ।
ਉਹ ਬਾਈ ਪੁਲ ਹੁਣ ਬਣਿਆ, ਪੁਲ ਨੂੰ ਪਤੰਦਰਾ ਤੁਸੀਂ ਤਾਂ ਹੁਣੇ ਹੀ ਜਮਾਂ ਕਮਾਲ ਹੋ ਗਈ।
ਉਹਦਾ ਮੇਰੀ ਗਲਤੀ ਗੱਲ ਸੁਣੀ ਵੱਡੀ।
ਇਦੋਂ ਬਾਅਦ ਪਤੰਦਰੋ ਇਹ ਤੇ ਕੰਮ ਨਾ ਕਰਿਆ ਕਰੋ। ਇਹ ਤੋਂ ਪਤੰਦਰ ਝੋਨਾ ਲਾਈ ਨਾ ਲੋਕ, ਝੋਨਾ ਲਾ ਲਓ। ਜਿਉਂ ਪਾਸੇ ਪੂਸੇ ਸਰਗਾ ਪਿਆ ਤਾਂ ਤੁਸੀਂ ਕੱਢ ਲਓ, ਵਿੱਚ ਜਿਹੜਾ ਹੁਣ ਪੁਲ ਬਣਿਆ ਉਹ ਤੋਂ ਚੁੰਬੜਨਾ। ਯਾਰ ਬਾਈ ਲੱਗਿਆ ਤਾਂ ਵਾਲੇ ਪਾਸੇ ਪਏ ਆ। ਕਮਾਲ ਹੋ ਗਈ ਜਮਾਂ, ਇੰਨੀ ਸ਼ਰਮ ਲੱਥੀ ਪਈ ਐ।